ਇਹ ਮੈਡਮ ਨੇ ਦੱਸਿਆ ਕਿ ਲੇਬਰ ਵਾਲਾ ਬੱਚਾ ਇਸ ਦਾ ਰਿਬਨ ਕੱਟੇਗਾ।
ਲੈ ਬੇਟਾ, ਦਿਨ ਰਾਤ ਮਿਹਨਤ ਤੁਸੀਂ ਕੀਤੀ ਹੈ,
ਦਿਨ ਰਾਤ ਮਿਹਨਤ ਕੀਤੀ, ਦੱਸ ਰਿਹਾ ਕਿ ਲੇਬਰ ਵਾਲਾ ਬੱਚੇ ਤੋਂ ਰਿਬਨ ਕਟਵਾਇਆ ਜਾ ਰਿਹਾ।
ਲਾ ਕੇ ਰੱਖਣਾ ਬਸ।
ਲਾ ਕੇ ਰੱਖਾ ਲੈ।
ਨਾਲ ਲਾ ਕੇ ਰੱਖੀ, ਸਾਹਮਣੇ ਦੇਖਿਓ, ਇੱਧਰ ਦੇਖੋ ਜੀ, ਸਾਹਮਣੇ ਦੇਖਿਓ ਇੱਕ ਵਾਰੀ ਜੀ।
ਬਹੁਤ ਹੀ ਵਧੀਆ ਉਪਰਾਲਾ ਵਿਧਾਇਕਾ ਨੀਨਾ ਮਿੱਤਲ ਵੱਲੋਂ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੇ ਇੱਕ ਲੇਬਰ ਲੇਬਰ ਬੱਚੇ ਤੋਂ ਇੱਕ ਸਾਲ ਤੋਂ ਜੋ ਕੰਮ ਕਰ ਰਿਹਾ ਉਸ ਤੋਂ ਇਸ ਪੁਲ ਦਾ ਉਦਘਾਟਨ ਕਰਵਾਇਆ।
ਨੀਨਾ ਮਿੱਤਲ, ਨੀਨਾ ਮਿੱਤਲ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਬਸ ਇੱਕ ਭਾਈ ਪਰ ਪੰਜ ਸਾਲ ਤੋਂ ਉਡੀਕ ਰਿਹਾ ਮਿਠਾਈ ਖਾਣ ਨੂੰ। ਇੱਕ ਡੱਬਾ ਚੱਕੋ ਇੱਕ।
ਦਿਓ ਦੇ ਦਿਓ ਇਹਨਾਂ ਨੂੰ।
ਮੈਂ ਪੰਜ ਸਾਲ ਤੋਂ ਉਡੀਕ ਰਿਹਾ ਇਸ।
ਬਹੁਤ ਮਿਹਨਤ ਕੀਤੀ ਹੈ ਤੁਸੀਂ, ਬਹੁਤ ਮਿਹਨਤ ਕੀਤੀ ਹੈ।
ਲਓ ਜੀ, ਲਓ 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 ਸਾਰੇ ਲਓ ਲਓ ਜੀ, ਹਾਂਜੀ ਲਓ।
ਇਹ ਤਾਂ ਕਹਿੰਦਾ ਲੱਡੂ ਨਹੀਂ ਹੈ ਨਾ, ਬਰਫੀ ਹੈ ਨਾ ਇਹ।
ਸਾਹਮਣੇ ਦੇਖਿਓ ਮੈਮ।
ਹਾਂ, ਬਰਫੀ ਬਰਫੀ ਬਰਫੀ, ਅੱਜ ਬਰਫੀ ਵੰਡੀ ਜਾਏਗੀ ਜੀ ਅੱਜ।
ਆਪਾਂ ਲੱਡੂ ਆਪਾਂ ਲੱਡੂ ਨਹੀਂ ਵੰਡਣੇ, ਬਰਫੀ ਵੰਡਾਂਗੇ। ਚਲੋ ਜੀ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸਾਰੀ ਸਾਰੀ ਪੀਡਬਲਯੂਡੀ ਦੀ ਟੀਮ ਨੂੰ ਬਹੁਤ ਮੁਬਾਰਕਾਂ, ਤੁਸੀਂ ਬਹੁਤ ਮਿਹਨਤ ਕੀਤੀ ਹੈ।
ਮੈਮ, ਇਹ ਤੁਹਾਡੇ ਕਾਰਨ ਹੀ ਹੋਇਆ ਜੀ ਉਹ।
ਆਮ ਆਦਮੀ ਪਾਰਟੀ ਜਿੰਦਾਬਾਦ, ਐਮਐਲਏ ਨੀਨਾ ਮਿੱਤਲ ਜਿੰਦਾਬਾਦ, ਐਮਐਲਏ ਨੀਨਾ ਮਿੱਤਲ ਜਿੰਦਾਬਾਦ।
ਹੱਥ ਹੱਥ ਪਿੱਛੇ ਰੱਖੋ ਜੀ, ਪਿੱਛੇ ਪਿੱਛੇ ਜੀ।
ਬਾਈ ਪਿੱਛੇ ਪਿੱਛੇ ਨੂੰ, ਐਮਐਲਏ ਸਾਹਿਬ ਨੂੰ ਤਾਂ ਦਿਖਣ ਦਿਓ।
ਕੋਈ ਪਿੱਛੇ ਹੋ ਜਾਓ, ਪਿੱਛੇ।
ਸਾਹਮਣੇ ਦੇਖਿਓ ਜੀ ਇੱਕ ਵਾਰੀ ਮੈਮ।
ਪ੍ਰਧਾਨ ਜੀ ਲਓ।
ਆਪ ਬਾਈ ਰਜੇਸ਼ ਜੀ, ਥੋੜਾ ਪਿੱਛੇ ਨੂੰ ਖੋਲ ਜਾਓ ਮਾੜਾ ਜਿਹਾ।
ਸਾਰਿਆਂ ਨੂੰ ਦੋ
ਆਪਣੇ ਅਮਨ ਫੋਟੋ
ਫੋਟੋ ਲੈ ਰਹੇ ਬਾਈ।
ਮੀਡੀਆ ਵਾਲੇ ਪਿੱਛੇ ਪਿੱਛੇ ਨੂੰ ਹੋ ਜਾਓ ਬਾਈ, ਸਾਰਿਆਂ ਦੀ ਆ ਜਾਓ।
ਥੋੜੇ ਪਿੱਛੇ ਪਿੱਛੇ ਹੋ ਜਾਓ। ਮੀਡੀਆ ਅਮਨ ਫੋਟੋ ਖਿੱਚਣਾ।
ਮੋਹਿਤ, ਸਾਰਿਆਂ ਵਾਸਤੇ ਹੀ ਕਰ ਰਹੇ ਆ ਯਾਰ।
ਬਾਈ ਕਿਆ।
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਸਾਰੀ ਟੀਮ ਨੂੰ, ਪੀਡਬਲਯੂਡੀ ਦੀ ਟੀਮ ਨੂੰ ਔਰ ਰਾ- ਆਪਣੀ ਸਚਿਨ ਨੂੰ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਦਿਨ ਰਾਤ ਲੱਗ ਕੇ ਇਹ ਕੰਮ ਕੀਤਾ ਵੀ ਭਾਈ ਇਹ ਪੁਲ ਜਲਦੀ ਸਟਾਰਟ ਕੀਤਾ ਜਾਵੇ। ਸਾਰੇ ਵਧਾਈ ਦੇ ਪਾਤਰ ਹੋ ਤੁਸੀਂ। ਸਾਰੇ ਮਾਰਕੀਟ ਵਾਲੇ।
ਐਮਐਲਏ ਨੀਨਾ ਮਿੱਤਲ ਜਿੰਦਾਬਾਦ, ਐਮਐਲਏ ਨੀਨਾ ਮਿੱਤਲ।
ਉਦਘਾਟਨ ਕਰ ਰਹੇ ਹੋ, ਕਾਫੀ ਸਮੇਂ ਤੋਂ ਜਿਹੜੀ ਜੀ ਅ, ਸ਼ਹਿਰ ਵਾਸੀਆਂ ਦੀ ਮੰਗ ਸੀ, ਕੀ ਕਹਿਣਾ ਮੈਡਮ?
ਦੇਖੋ, ਇਹ ਪੁਲ ਨਾ ਚੱਲਣ ਕਰਕੇ ਸ਼ਹਿਰ ਵਾਸੀ ਬਹੁਤ ਸਫ਼ਰ ਕਰ ਰਹੇ ਸੀਗੇ ਤੇ ਮੈਂ ਇਹ ਕਹੂੰਗੀ ਅੱਜ ਉਹ ਦਿਹਾੜਾ ਆ ਗਿਆ ਜਿਹੜਾ ਇੱਥੋਂ ਦੀ ਮਾਰਕੀਟ 'ਚ ਔਰ ਆਸ-ਪਾਸ ਦੇ ਲੋਕਾਂ 'ਚ ਇੱਥੇ ਸਾਰੇ ਸਫ਼ਰ ਕਰਦੇ ਸੀ। ਖੁਸ਼ੀ ਦਾ ਦਿਨ ਹੈ ਅੱਜ ਤੇ ਅੱਜ ਮੈਂ ਸਾਰਿਆਂ ਨੂੰ ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਮੇਰੇ ਵੀਰਾਂ ਦਾ ਜਿਹੜੇ ਇੱਥੇ ਮਾਰਕੀਟ ਵਾਲੇ ਆ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਹੜਾ ਉਹਨਾਂ ਨੇ ਇੰਨਾ ਸਬਰ ਰੱਖਿਆ, ਪਰ ਉਹਨਾਂ ਨੂੰ ਇੱਕ ਉਮੀਦ ਸੀ ਵੀ ਇਹ ਪੁਲ ਜ਼ਰੂਰ ਚੱਲੂਗਾ। ਜਦੋਂ ਅਸੀਂ ਆਏ, ਅਸੀਂ ਇਹ ਦੇਖਿਆ ਵੀ ਇਹ ਪੁਲ ਮਾਰਕੀਟ ਵਾਲੇ ਸਾਡੇ ਕੋਲ ਆ ਵੀ ਪੁਲ ਨਹੀਂ ਚੱਲ ਰਿਹਾ, ਕਿਉਂ ਇਹਦਾ ਕੰਮ ਬੰਦ ਪਿਆ। ਤਾਂ ਉੱਥੇ ਕੀ ਸਾਨੂੰ ਸਾਡੇ ਸਾਹਮਣੇ ਇਹ ਵੀ ਇੱਕ ਐਨਓਸੀ ਚਾਹੀਦੀ ਹੈ। ਇੱਥੇ ਕੁਝ ਹਡਲ ਸੀਗੇ, ਕੁਝ ਦਰਖਤ ਸੀਗੇ ਔਰ ਕੁਝ ਮੰਦਰ ਦਾ ਸੀਗਾ ਵਿੱਚ ਮੈਟਰ ਵੀ ਇਹ ਹਡਲ ਨੂੰ ਦੂਰ ਕਰਕੇ ਐਨਓਸੀ ਚਾਹੀਦੀ ਹੈ। ਤਾਂ ਅਸੀਂ ਸਾਡੇ ਸਾਰੇ ਸਟਾਫ ਨੂੰ ਲੈ ਕੇ, ਪੀਡਬਲਯੂਡੀ ਦੀ ਟੀਮ ਨੂੰ, ਐਸਡੀਐਮ ਸਾਹਿਬ ਨੂੰ ਲੈ ਕੇ ਇਹ ਹਡਲਸ ਦੂਰ ਕੀਤੀਆਂ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਇਹ ਕੰਮ ਫਾਸਟ ਚੱਲਦਾ ਰਿਹਾ। ਫਿਰ ਵੀ ਵਿੱਚ ਦੀ ਇਹ ਹੋ ਗਿਆ ਸੀ ਥੋੜ੍ਹੇ ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ ਵੀ ਸ਼ਾਇਦ ਪੁਲ ਸ਼ੁਰੂ ਹੋ ਜੇ, ਤਾਂ ਪਰ ਜਦੋਂ ਸਾਰੀ ਟੀਮ ਨੇ ਕਿਹਾ ਕਿ ਇਹਦਾ ਹਾਲੇ ਥੋੜ੍ਹਾ ਜਿਹਾ ਕੰਮ ਬਾਕੀ ਹੈ, ਤਾਂ ਸਾਨੂੰ ਇਹੀ ਸੀ ਜਿੱਥੇ ਇੰਨਾ ਚਿਰ ਸਫ਼ਰ ਕੀਤਾ, ਮਹੀਨਾ ਹੋਰ ਸਹੀ, ਪਰ ਕੰਮ ਪ੍ਰੋਪਰ ਢੰਗ ਨਾਲ ਹੋਵੇ, ਕੱਲ੍ਹ ਨੂੰ ਕਿਸੇ ਨੂੰ ਮੁਸ਼ਕਿਲ ਨਾ ਆਵੇ। ਤਾਂ ਅੱਜ ਉਹ ਕੰਮ ਪੂਰਾ ਹੋ ਕੇ ਪੁਲ ਖੁੱਲ ਰਿਹਾ।
ਮੈਡਮ, ਦੋ ਸਾਲ ਦੀ ਸੀਮਾ ਮਿੱਥੀ ਗਈ ਸੀ ਇਸ ਦੀ, ਪਰ
ਕੱਲ ਜੋ ਐਪੀਸੋਡ ਹੋਇਆ ਮੈਮ, ਉਹਦੇ ਬਾਰੇ ਚ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਹ ਕਹਿ ਕਹਿਣਾ ਚਾਹੂੰਗੀ ਕਿ ਕੋਈ ਵੀ ਕੰਮ ਹੈ, ਜੇ ਉਹਨਾਂ ਨੂੰ ਖੁਸ਼ੀ ਸੀ ਅੱਜ ਪੁਲ, ਜਦੋਂ ਅਸੀਂ ਫੇਸਬੁੱਕ ਤੇ ਪਾ ਦਿੰਦੇ ਹਾਂ ਨਾ, ਪਤਾ ਨਹੀਂ ਉਹਨਾਂ ਨੂੰ ਕੀ ਤਕਲੀਫ ਹੋ ਜਾਂਦੀ ਹੈ। ਪਹਿਲਾਂ ਵੀ ਜਿਹੜਾ ਆਪਣਾ ਉੱਪਰ ਉਹ ਪੁਲ ਸੀਗਾ ਦੂਸਰਾ, ਰਿਪੇਅਰ ਹੋਈ ਸੀ ਉਹਦੀ, ਮੈਂ ਉਦੋਂ ਯੂ ਐਸ ਏ ਗਈ ਹੋਈ ਸੀ ਔਰ ਪੀ ਡਬਲਿਊ ਡੀ ਦੀ ਟੀਮ ਇਹ ਕਹਿ ਰਹੀ ਸੀ ਕਿ ਹਾਲੇ ਇਹ ਨਹੀਂ ਖੁੱਲ ਸਕਦਾ, ਥੋੜਾ ਬਹੁਤਾ ਕੰਮ ਰਹਿੰਦਾ। ਪਰ ਜਦੋਂ ਬਾਰਿਸ਼ ਹੋਈ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਦਿਨ ਰਾਤ ਕਰਕੇ ਇਹਨੂੰ ਪੂਰਾ ਕਰੋ, ਬਾਰਿਸ਼ ਕਰਕੇ ਅੰਡਰਪਾਸ ਭਰ ਗਏ ਤਾਂ ਦਿੱਕਤ ਆ ਰਹੀ ਹੈ। ਅਸੀਂ ਖੋਲ੍ਹਣਾ ਸੀ, ਇਹਨਾਂ ਨੇ ਜਾ ਕੇ ਉੱਥੇ ਬਹੁਤ ਧੱਕਾ ਕੀਤਾ, ਧੱਕਾ ਕਰਕੇ ਬੈਰੀਕੇਡ ਹਟਾਤੇ। ਜੇ ਉੱਥੇ ਕੋਈ ਮਿਸਹੈਪਨਿੰਗ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ? ਔਰ ਕੱਲ ਜਦੋਂ ਫੇਸਬੁੱਕ ਤੇ ਦੇਖ ਲਿਆ, ਸੋਸ਼ਲ ਮੀਡੀਆ ਤੇ ਦੇਖ ਲਿਆ ਵੀ ਪੁਲ ਦਾ ਉਦਘਾਟਨ ਹੋ ਰਿਹਾ, ਕੱਲ ਉਹ ਲੱਡੂ ਲੈ ਕੇ ਆ ਗਏ। ਮੈਨੂੰ ਸੁਣਨ 'ਚ ਇਹ ਵੀ ਆਇਆ ਸੀ ਕਰੇਨਾ ਵੀ ਲੈ ਕੇ ਆਏ ਨੇ। ਪਰ ਮੈਂ ਇਹ ਕਹਿੰਦੀ ਆ ਵੀ ਇਹ ਗੁੰਡਾਗਰਦੀ ਤੁਸੀਂ ਬਹੁਤ ਚਲਾ ਲਈ, ਤਾਂ ਹੀ ਰਾਜਪੁਰੇ ਨੇ ਤੁਹਾਨੂੰ ਤੀਜੇ ਨੰਬਰ ਤੇ ਲਿਆ ਕੇ ਸੁੱਟਿਆ। ਹੁਣ ਤੁਸੀਂ ਗੁੰਡਾਗਰਦੀ ਛੱਡ ਦਿਓ। ਜੇ ਤੁਹਾਨੂੰ ਖੁਸ਼ੀ ਸੀ ਅੱਜ ਆਉਂਦੇ, ਮੈਂ ਕਹਿੰਦੀ ਆਲ ਪਾਰਟੀਜ਼ ਦਾ welcome ਹੈ। ਇਹ ਜਨਤਾ ਦਾ ਕੰਮ ਹੈ, ਮੇਰਾ ਇਕੱਲੀ ਦਾ ਕੰਮ ਨਹੀਂ ਹੈ। ਆਲ ਪਾਰਟੀਜ਼ ਦੇ ਲੀਡਰ ਆਉਂਦੇ ਇੱਥੇ, ਆਪਾਂ ਮਿਲ ਕੇ ਲੋਕਾਂ ਨੂੰ ਲੱਡੂ ਵੰਡਦੇ, ਲੱਡੂ ਖੁਸ਼ੀਆਂ ਮਨਾਉਂਦੇ। ਪਰ ਜਿਹੜੀ ਗੁੰਡਾਗਰਦੀ ਤੇ ਧੱਕਾਸ਼ਾਹੀ, ਉਹ ਮੈਂ ਰਾਜਪੁਰੇ 'ਚ ਕਦੇ ਬਰਦਾਸ਼ਤ ਨਹੀਂ ਕਰੂੰਗੀ। ਮੈਂ ਇਹ ਕਹਿੰਦੀ ਹਾਂ, ਰਾਜਪੁਰੇ ਨੇ ਇਹ ਪੰਜ ਸਾਲ ਮੈਨੂੰ ਦਿੱਤੇ ਆ, ਤੁਸੀਂ ਜਿਹੜੀ ਗੁੰਡਾਗਰਦੀ ਕਰਨੀ ਸੀ ਬਹੁਤ ਕਰ ਲਈ, ਲੋਕਾਂ ਨੂੰ ਧਮਕਾਇਆ, ਡਰਾਇਆ, ਕੁੱਟਿਆ, ਲੁੱਟਿਆ, ਜੋ ਕਰਨਾ ਸੀ ਆਪਦਾ ਪੂਰਾ ਕਰ ਲਿਆ। ਇਹਨਾਂ ਦਾ ਤਾਂ ਕੱਲ ਉਹ ਹਾਲ ਸੀ, ਕਹਿੰਦੇ ਤੂੰ ਕੌਣ ਮੈਂ ਖਾਮਖਾ, ਵੀ ਤੂੰ ਐਵੇਂ ਆ ਕੇ ਇੱਥੇ, ਤੁਸੀਂ ਇੱਥੇ ਆ ਕੇ ਮਾਹੌਲ ਖਰਾਬ ਕਰ ਰਹੇ ਹੋ। ਤਾਂ ਮੈਂ ਧੰਨਵਾਦ ਕਰੂੰਗੀ ਸਾਡੇ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਬੜੀ ਅੱਛੀ ਤਰ੍ਹਾਂ ਉੱਥੇ ਸਾਰਾ ਕੰਮ ਸਾਰਾ ਸੁਲਟਿਆ ਇਹ ਮੈਟਰ। ਨਹੀਂ ਤਾਂ ਇਹਨਾਂ ਦਾ ਪੂਰਾ ਕੱਲ ਇਹ ਸੀਗਾ ਕਿ ਅਸੀਂ ਗੁੰਡਾਗਰਦੀ ਕਰਨੀ ਹੈ। ਗੁੰਡਾਗਰਦੀ ਰਾਜਪੁਰੇ 'ਚ ਨਹੀਂ ਬਰਦਾਸ਼ਤ ਹੋ।
ਮੈਡਮ ਜੀ, ਇਸੀ ਇਲਾਕੇ ਦੇ ਵਿੱਚ ਇੱਕ ਪੁਰਾਣਾ ਬੱਸ ਸਟੈਂਡ ਵੀ ਹੈ, ਉਹਦੇ ਬਾਰੇ ਵੀ ਸੋਚਿਆ ਕੁਝ?
ਬਿਲਕੁਲ ਜੀ, ਪੁਰਾਣਾ ਬੱਸ ਸਟੈਂਡ ਵੀ ਚੱਲੂਗਾ, ਸਾਰੀਆਂ ਰੌਣਕਾਂ ਇੱਥੇ ਵਾਪਸ ਆਉਣਗੀਆਂ। ਮੈਂ ਇਹ ਕਹਿੰਦੀ ਹਾਂ ਵੀ ਕੱਲ ਮੈਂ ਸੁਣ ਰਹੀ ਸੀ, ਮੈਂ ਜੀ ਇੰਨੇ ਪੈਸੇ ਲਿਆਇਆ, ਉਹ ਲਿਆਂਦਾ ਸਾਨੂੰ, ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਸਾਨੂੰ ਚੁਣਿਆ ਲੋਕਾਂ ਨੇ, ਸਾਨੂੰ ਜ਼ਿੰਮੇਵਾਰੀ ਦਿੱਤੀ ਹੈ। ਅੱਜ ਮੈਂ ਨਲਾਸ ਦਾ ਕੱਟ ਮਨਜ਼ੂਰ ਕਰਾਇਆ, ਮੈਂ ਕੋਈ ਅਹਿਸਾਨ ਨਹੀਂ ਕੀਤਾ, ਪਬਲਿਕ ਨੇ ਮੇਰੇ ਤੇ ਉਮੀਦ ਕਰਕੇ ਕੰਮ ਕਰਵਾਇਆ ਵੀ ਇਹ ਕੰਮ ਹੋਣਾ ਚਾਹੀਦਾ, ਤਾਂ ਅਸੀਂ ਉਹ ਕੰਮ ਕਰਵਾਇਆ। ਜੇ ਤੁਸੀਂ ਇੱਕ ਕੰਮ ਕਰਕੇ ਅਹਿਸਾਨ ਕਰੀ ਜਾਓਗੇ ਲੋਕਾਂ ਤੇ, ਤਾਂ ਮੈਂ ਇਹ ਕਹੂੰਗੀ ਵੀ ਫਿੱਟੇ ਲਾਹਨਤ ਹੈ ਤੁਹਾਡੇ ਇਹੋ ਜਿਹੇ ਲੋਕਾਂ ਤੇ ਜਿਹੜੇ ਕੰਮ ਕਰ ਕਰ ਤੁਸੀਂ ਅਹਿਸਾਨ ਕਰਦੇ ਹੋ।
ਮੈਡਮ, ਇਸ ਤਰ੍ਹਾਂ ਦਾ ਜਿਵੇਂ ਤੁਸੀਂ ਆਹ ਐਡਾ ਵੱਡਾ ਅ, ਲੋਕਾਂ ਨੂੰ ਤੋਹਫਾ ਦਿੱਤਾ ਜੀ, ਰਾਜਪੁਰੇ ਨੂੰ ਕੋਈ ਹੋਰ ਵੱਡਾ ਤੋਹਫਾ ਮਿਲਣ ਦੀ ਆਸ ਹੈ ਜੀ ਕੋਈ?
ਬਿਲਕੁਲ ਜੀ, ਧਮੋਲੀ ਫਾਟਕਾਂ ਕੋਲੇ ਅੰਡਰਪਾਸ ਵੀ ਮਨਜ਼ੂਰ ਹੋ ਚੁੱਕਿਆ, ਉਹਦਾ ਟੈਂਡਰ ਲੱਗ ਰਿਹਾ, ਉਹ ਵੀ ਜਲਦੀ ਸ਼ੁਰੂ ਹੋ ਜੂ। ਦੇਖੋ, ਜਦੋਂ ਅਸੀਂ ਰਾਜਪੁਰੇ ਚ ਆਏ, ਸਾਨੂੰ ਸਭ ਤੋਂ ਪਹਿਲਾਂ ਲੋਕਾਂ ਨੇ ਕਿਹਾ ਜੀ ਬੱਸ ਸਟੈਂਡ ਜ਼ਰੂਰੀ ਹੈ। ਇਹਨਾਂ ਨੇ ਤਾਂ ਬੱਸ ਸਟੈਂਡ ਖੰਡਰ ਬਣਾ ਰੱਖਿਆ ਸੀ। ਇਹਨਾਂ ਨੂੰ ਇਹ ਸੀ ਵੀ ਉਹ ਜਗ੍ਹਾ ਅਸੀਂ ਵੇਚ ਦਾਂਗੇ, ਇਹਨੂੰ ਅਨਸੇਫ ਡਿਕਲੇਅਰ ਕਰਵਾ ਕੇ ਵੇਚ ਦਾਂਗੇ। ਪਰ ਉਹ ਬੱਸ ਸਟੈਂਡ ਅੱਜ ਪੂਰੇ ਰਾਜਪੁਰਾ ਦੀ ਕਿਰਪਾ ਨਾਲ, ਰਾਜਪੁਰਾ ਦੇ ਲੋਕਾਂ ਦੀ ਮਿਹਨਤ ਨਾਲ ਬੱਸ ਸਟੈਂਡ ਚੱਲ ਰਿਹਾ। ਉਸ ਤੋਂ ਬਾਅਦ ਸੰਦੀਪ ਜੀ ਕਈ ਵਾਰ ਕਰਦੇ, ਇਹਨਾਂ ਨੇ ਕੀਤਾ ਸੀ ਕਵਰੇਜ ਵੀ ਜਿਹੜੀਆਂ ਹਸਪੀਟਲ ਤੇ ਐਸਡੀਐਮ ਆਫਿਸ ਦੀ ਪਰਚੀ ਸੀ, ਉਹਦੇ ਨਾਲ ਲੋਕ ਬੜੇ ਪਰੇਸ਼ਾਨ ਸੀ। ਅਸੀਂ ਉਹ ਪਰਚੀ ਬੰਦ ਕਰਾਈ। ਪੂਰੇ ਪੰਜਾਬ 'ਚ ਕੱਲਾ ਰਾਜਪੁਰਾ ਹਲਕਾ ਹੈ ਜਿੱਥੇ ਪਰਚੀ ਨਹੀਂ ਲੱਗਦੀ, ਪੂਰੇ ਪੰਜਾਬ 'ਚ ਪਰਚੀ ਲੱਗ ਰਹੀ ਹੈ। ਪਰ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ। ਉਸ ਤੋਂ ਇਲਾਵਾ ਹੁਣ ਪਾਣੀ ਦਾ ਪ੍ਰੋਜੈਕਟ ਸ਼ੁਰੂ ਹੋ ਰਿਹਾ, ਜਿਹੜਾ ਪੁਰਾਣੇ ਰਾਜਪੁਰੇ ਦਾ, ਇੱਥੇ ਫਵਾਰਾ ਚੌਂਕ ਤੋਂ ਲੈ ਕੇ ਗਗਨ ਚੌਂਕ ਤੱਕ ਸਾਰੇ ਪਾਣੀ ਦੀ ਪਾਈਪ ਚੇਂਜ ਹੋ ਜੂ। ਉਹ ਕਲੋਨੀਆਂ ਜਿਨ੍ਹਾਂ 'ਚ ਕਦੇ ਇੱਟ ਨਹੀਂ ਲੱਗੀ ਸੀ, ਅੱਜ ਉਹ ਕਲੋਨੀਆਂ ਤੁਸੀਂ ਜਾ ਕੇ ਦੇਖੋ, ਉਹ ਸੜਕਾਂ ਕਿੰਨੀਆਂ ਸੋਹਣੀਆਂ ਬਣ ਗਈਆਂ ਨੇ। ਈ ਐਸ I hospital ਦਾ ਕੰਮ ਸ਼ੁਰੂ ਹੋ ਰਿਹਾ ਹੈ। ਮਤਲਬ ਅਸੀਂ ਉਹ ਜਿਹੇ ਕੰਮ ਕਰ ਰਹੇ ਹਾਂ ਜਿਹਦੇ ਨਾਲ ਜਨਤਾ ਨੂੰ ਫਾਇਦਾ ਹੋਵੇ। ਕੱਲਾ ਇਹ ਨਹੀਂ ਵੀ ਚਾਰ ਸੜਕਾਂ ਬਣਾ ਕੇ ਅਸੀਂ ਕਹੀਏ ਜੀ ਅਸੀਂ ਤਾਂ ਹਜ਼ਾਰ ਕਰੋੜ ਰੁਪਈਆ ਲਾਤਾ। ਜਿਹੜਾ ਲੋਕਾਂ ਨੂੰ ਜੇ ਕੋਈ ਪੈਸਾ ਲੱਗਿਆ ਤਾਂ ਲੋਕਾਂ ਦਾ ਪੈਸਾ ਲੋਕਾਂ ਨੂੰ ਦਿਖੇ। ਮੈਂ ਕਹਿੰਦੀ ਸਾਨੂੰ ਤਾਂ ਰਾਜਪੁਰੇ ਨੂੰ ਰਾਜਪੁਰੇ ਚੋਂ ਬਾਹਰ ਪੈਸਾ ਲਿਆਉਣ ਦੀ ਲੋੜ ਹੀ ਨਹੀਂ ਪਈ। ਰਾਜਪੁਰਾ ਮਿਊਨਿਸਪੈਲਿਟੀ 'ਚ ਹੀ ਇੰਨਾ ਪੈਸਾ ਹੈ, ਜਿੰਨੀ ਰਾਜਪੁਰੇ 'ਚ ਡਿਵੈਲਪਮੈਂਟ ਹੋ ਰਹੀ ਹੈ ਰਾਜਪੁਰੇ ਦੀ ਮਿਊਨਿਸਪੈਲਿਟੀ ਦੇ ਪੈਸੇ ਨਾਲ ਹੋ ਰਹੀ ਹੈ। ਪਹਿਲਾਂ ਉਹ ਪੈਸਾ ਕਿੱਥੇ ਜਾਂਦਾ ਸੀਗਾ, ਕਿਹਦੀ ਜੇਬਾਂ 'ਚ ਪੈਂਦਾ ਸੀ ਉਹ ਪੈਸਾ? ਪਹਿਲਾਂ ਵੀ ਉਹੀ ਪੈਸਾ ਸੀ, ਪਹਿਲਾਂ ਵੀ ਉਹੀ ਰਾਜਪੁਰਾ ਸੀ, ਪਹਿਲਾਂ ਵੀ ਉਹੀ ਮਿਊਨਿਸਪੈਲਿਟੀ ਸੀ, ਪਹਿਲਾਂ ਵੀ ਪ੍ਰਧਾਨ ਉਹਨਾਂ ਦਾ ਸੀ, ਅੱਜ ਵੀ ਪ੍ਰਧਾਨ ਉਹਨਾਂ ਦਾ। ਪਰ ਉਹ ਪੈਸਾ ਅੱਜ ਕਿਵੇਂ ਨਿਕਲ ਰਿਹਾ, ਪਹਿਲਾਂ ਕਿਉਂ ਨਹੀਂ ਨਿਕਲਿਆ? ਕੰਮ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ। ਅਸੀਂ ਇੱਕੋ ਹੀ ਗੱਲ ਕਹਿ ਰਹੇ ਹਾਂ, ਅਸੀਂ ਕੰਮ ਕਰਨ ਆਏ ਹਾਂ, ਅਸੀਂ ਕੰਮ ਕਰਨੇ ਆ। ਲੋਕਾਂ ਨੇ ਸਾਡੇ ਤੇ, ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕਰਕੇ ਸਾਨੂੰ ਕੰਮ ਦੀ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਉਹ ਕਰ ਰਹੇ ਹਾਂ, ਲੋਕਾਂ ਤੇ ਕੋਈ ਅਹਿਸਾਨ ਨਹੀਂ ਕਰ ਰਹੇ।
ਮੈਡਮ, ਕਾਫੀ ਰੋਡ ਦਾ ਹੋਰ ਵੱਡਾ ਪ੍ਰੋਜੈਕਟ ਹੈ ਜੀ, ਰਾਜਪੁਰੇ ਨੂੰ ਅ, ਚੰਡੀਗੜ੍ਹ ਅ, ਵਾਇਆ ਰੇਲ ਜੋੜਿਆ ਜਾਊਗਾ ਜੀ।
ਉਹ ਵੀ ਕੋਸ਼ਿਸ਼, ਉਹ ਵੀ ਲੱਗੇ ਹੋਏ ਆ ਜੀ ਅਸੀਂ। ਜਿਹੜਾ ਮੈਂ ਉਸ ਦਿਨ ਵਿਧਾਨ ਸਭਾ 'ਚ ਇੱਕ ਚੁੱਕ ਕੁਐਸਚਨ ਚੁੱਕਿਆ ਸੀ, ਜਿਹੜੀ ਮੇਨ ਲਾਈਨ ਆ ਰਹੀ ਹੈ, ਮੇਨ ਰੋਡ ਆ ਰਹੀ ਹੈ ਹਾਈਵੇ, ਉਹਨੂੰ ਨਲਾਸ ਮੰਦਰ ਨਾਲ ਕਿਵੇਂ ਵੀ ਜੋੜਿਆ ਜਾਵੇ, ਕਿਉਂਕਿ ਨਲਾਸ ਮੰਦਰ ਜਿਹੜੀ ਮਾਨਕਪੁਰ ਵੱਲੋਂ ਨਿਕਲ ਕੇ ਆ ਰਹੀ ਹੈ, ਕਿਉਂਕਿ ਨਲਾਸ ਮੰਦਰ ਸਾਡਾ ਇਤਿਹਾਸਿਕ ਮੰਦਰ ਹੈ। ਮੇਰੀ ਦਿਲੀ ਇੱਛਾ ਇਹ ਹੈ ਵੀ ਉਸ ਨੂੰ ਹਾਈਵੇ ਤੇ ਲਿਆਂਦਾ ਜਾਵੇ, ਹਾਈਵੇ ਨਾਲ ਜੋੜਿਆ ਜਾਵੇ, ਕਿਉਂਕਿ ਭੋਲੇ ਬਾਬਾ ਨੇ ਕਰਨਾ। ਜਿਹੜਾ ਇਹ ਪੁਲ ਹੈ, ਜਿਹੜਾ ਉੱਥੇ ਕੱਟ ਮਨਜ਼ੂਰ ਕਰਾਇਆ, ਉਹ ਵੀ ਮੈਂ ਕੁਛ ਨਹੀਂ ਆ, ਭੋਲੇ ਬਾਬਾ ਦੀ ਕਿਰਪਾ ਨਾਲ ਹੋਇਆ। ਤਾਂ ਮੇਰੇ ਮਨ ਦੀ ਤਮੰਨਾ ਇਹ ਹੈ, ਤਾਂ ਮੈਨੂੰ ਪੂਰੀ ਉਮੀਦ ਹੈ ਭੋਲੇ ਬਾਬਾ ਉਹ ਵੀ ਪੂਰੀ ਕਰਨਗੇ।
ਮੈਡਮ, ਬੀਬੀਐਮਬੀ ਦੇ ਮੁੱਦੇ ਦੇ ਉੱਪਰ ਲਗਾਤਾਰ ਸਿਆਸਤ ਗਰਮਾਈ ਹੋਈ ਹੈ ਤੇ ਉਹਦਾ ਅਸਰ ਰਾਜਪੁਰਾ 'ਚ ਪੈ ਰਿਹਾ। ਦੋ ਟਾਈਮ ਦੀ ਸਪਲਾਈ ਸੀਗੀ, ਉਹ ਇੱਕ ਟਾਈਮ ਕਰ ਦਿੱਤੀ ਗਈ ਹੈ। ਜੋ ਗੰਡਿਆ ਖੇੜੀ ਨਹਿਰ ਹੈ, ਉਹਦਾ ਪੱਧਰ ਵੀ ਜਿਹੜਾ ਨੀਚੇ ਚੁੱਕਿਆ ਤੇ।
ਉਹਦਾ ਵੀ ਕਰ ਰਹੇ ਹਾਂ। ਸੱਤ ਤਰੀਕ ਨੂੰ, ਸੋਮਵਾਰ ਨੂੰ ਸਾਡਾ ਵਿਧਾਨ ਸਭਾ ਦਾ ਸੈਸ਼ਨ ਹੈ, ਉਸ ਦਿਨ ਅਸੀਂ ਸਾਰਾ ਇਹਦਾ ਵੀ ਕਰ ਰਹੇ ਹਾਂ, ਕਿਉਂਕਿ ਪੰਜਾਬ ਦਾ ਪਾਣੀ ਤਾਂ ਪਹਿਲਾਂ ਹੀ ਘੱਟ ਹੈ ਔਰ ਪੰਜਾਬ ਦੇ ਪਾਣੀ ਨੂੰ ਅਸੀਂ ਬਾਹਰ ਨਹੀਂ ਜਾਣ ਦੇਵਾਂਗੇ। ਜਿੰਨਾ ਜੇ ਸਾਡੇ ਕੋਲੇ ਫਾਲਤੂ ਹੈ ਲੈ ਸਕਦੇ ਨੇ, ਪਰ ਅਸੀਂ ਪੰਜਾਬ ਦੇ ਪਾਣੀ ਨੂੰ ਨਹੀਂ ਜਾਣ ਦੇਵਾਂਗੇ ਬਾਹਰ। ਗੱਲ ਰਹੀ ਰਾਜਪੁਰਾ ਦੀ, ਰਾਜਪੁਰਾ 'ਚ ਕਈ ਟਿਊਬਵੈੱਲ ਲੱਗ ਰਹੇ ਨੇ ਹੁਣ ਜਲਦੀ, ਤਾਂ ਕਿ ਹੁਣ ਗਰਮੀ 'ਚ ਰਾਜਪੁਰਾ ਦੇ ਲੋਕਾਂ ਨੂੰ ਪਾਣੀ ਦੀ ਦਿੱਕਤ ਨਾ ਆਵੇ।
ਮੈਡਮ, ਬੀਜੇਪੀ ਦੇ ਰੋਲ ਨੂੰ ਕਿੱਦਾਂ ਦੇਖਦੇ ਹੋ ਤੁਸੀਂ
ਮੈਡਮ ਇੱਕ ਮੈਡਮ ਮਹਿੰਦਰਗੰਜ ਦੇ ਮਹਿੰਦਰਗੰਜ ਬਾਜ਼ਾਰ ਦੇ ਲੋਕਾਂ ਨੇ
ਹਾਂਜੀ,
ਬੀਬੀਐਮਬੀ ਦੇ ਮੁੱਦੇ ਤੇ?
ਬਹੁਤ ਵੱਡੇ ਚਾਰ ਸਾਲ ਬੜਾ ਸੰਤਾਪ ਹੋ ਗਿਆ ਜੀ। ਕੋਈ ਇਹਨਾਂ ਵਾਸਤੇ ਸਪੈਸ਼ਲ ਕੋਈ ਤੁਸੀਂ ਅ, ਯੋਜਨਾ ਲੈਣ ਦੇ ਸਕੀਮ ਹੈ ਜੀ ਕੋਈ?
ਅੱਜ ਦੇਖੋ, ਅੱਜ ਪੁਲ ਚੱਲ ਗਿਆ, ਫਿਰ ਉਸ ਤੋਂ ਬਾਅਦ ਬੱਸ ਸਟੈਂਡ ਵੀ ਚਲਾਵਾਂਗੇ ਤੇ ਹੋਰ ਵੀ ਲੋਕਾਂ ਨਾਲ ਫਿਰ ਅਸੀਂ ਮਿਲਾਂਗੇ ਇੱਥੋਂ ਦੇ ਮਹਿੰਦਰਗੰਜ ਮਾਰਕੀਟ ਦੇ, ਵੀ ਉਹਨਾਂ ਨੂੰ ਕੀ ਕੀ ਸਹੂਲਤਾਂ ਚਾਹੀਦੀਆਂ, ਹਰ ਸਹੂਲਤ ਦਿੱਤੀ ਜਾਊਗੀ। ਔਰ ਮੈਂ ਇਹ ਕਹੂੰਗੀ ਇਹਨਾਂ ਨੂੰ ਸਪੈਸ਼ਲ ਸਹੂਲਤਾਂ ਦਿੱਤੀਆਂ ਜਾਣਗੀਆਂ ਇਹਨਾਂ ਤੋਂ ਪੁੱਛ ਕੇ, ਕਿਉਂਕਿ ਇਹਨਾਂ ਨੇ ਬਹੁਤ ਸੰਤਾਪ ਝੱਲਿਆ।
ਕਿਉਂਕਿ ਇੱਥੇ ਕਈ ਦੁਕਾਨਦਾਰ ਬੰਦ ਕਰਕੇ ਚਲੇ ਗਏ ਦੁਕਾਨਾਂ, ਕਈਆਂ ਦਾ ਦੂਜੇ ਬੋਲਣ ਕੋਈ ਸਪੈਸ਼ਲ ਕੋਈ ਸਪੈਸ਼ਲ ਇਹਨਾਂ ਨੂੰ ਕੋਈ।
ਕੋਈ ਗੱਲ ਨਹੀਂ, ਉਹਨਾਂ ਵੀਰਾਂ ਨੂੰ ਵੀ ਵਾਪਸ ਬੁਲਾਵਾਂਗੇ ਕਿ ਇਸ ਮੈਂ ਉਹੀ ਕਹਿ ਰਹੀ ਹਾਂ, ਉਹਨਾਂ ਨਾਲ ਹੁਣ ਇੱਕ ਮੀਟਿੰਗ ਕਰਾਂਗੇ, ਉਹਨਾਂ ਨੂੰ ਕੀ ਕੀ ਚਾਹੀਦਾ ਜਿਹੜਾ ਇਸ ਮਾਰਕੀਟ ਵਿੱਚ ਮੁੜ ਤੋਂ ਰੌਣਕਾਂ ਆ ਸਕਣ, ਉਹ ਸਾਰਾ ਕੁਝ ਦੇਵਾਂਗੇ।
ਮੈਡਮ।
ਵੀ ਕਿਵੇਂ ਲੋਕਾਂ ਨੂੰ ਡਿਸਟਰਬ ਕੀਤਾ ਜਾਵੇ, ਕਿੱਥੇ ਤਾਂ ਹੁੰਦਾ ਵੀ ਅਸੀਂ ਹਰ ਪੱਖ ਨਾਲ ਲੋਕਾਂ ਨੂੰ ਖੁਸ਼ ਕਰੀਏ। ਅੱਜ ਬੀਜੇਪੀ ਦੀ ਨਜ਼ਰ ਪੰਜਾਬ ਤੇ ਹੈ, ਕਿਉਂਕਿ ਪੰਜਾਬ ਉਹਨਾਂ ਨੂੰ ਦਿਖ ਰਿਹਾ ਕਿ ਪੰਜਾਬ ਤਰੱਕੀਆਂ ਤੇ ਹੈ। ਜੋ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਸੀਗਾ, ਅਸੀਂ ਉਹ ਵਾਅਦੇ ਪੂਰੇ ਕਰਨ ਜਾ ਰਹੇ ਹਾਂ, ਕਰ ਰਹੇ ਹਾਂ ਔਰ ਕਾਫੀ ਹੋ ਗਏ ਹੈ। ਕਈ ਵਾਅਦੇ ਉਹ ਵੀ ਪੂਰੇ ਕੀਤੇ ਹੈ, ਟੇਲਾਂ ਤੱਕ ਪਾਣੀ ਪਹੁੰਚਾਉਣਾ ਜਾਂ ਸੜਕ ਸੁਰੱਖਿਆ ਫੋਰਸ ਸਾਡਾ ਇਹ ਵਾਅਦਿਆਂ 'ਚ ਨਹੀਂ ਸੀ।
ਅਸੀਂ ਉਹ ਵੀ ਕੰਮ ਕੀਤੇ ਆ, ਤਾਂ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਬੀਜੇਪੀ ਨੂੰ ਇਹੀ ਹੈ ਵੀ ਪੰਜਾਬ ਨੂੰ ਕਿਵੇਂ ਡਿਸਟਰਬ ਕੀਤਾ ਜਾਵੇ, ਪਰ ਪੰਜਾਬ ਦੇ ਲੋਕ ਬਹੁਤ ਸਿਆਣੇ ਹੈ, ਉਸ ਆਮ ਆਦਮੀ ਪਾਰਟੀ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਖੁਸ਼ ਹੈ, ਉਹ ਪੰਜਾਬ ਨੂੰ ਡਿਸਟਰਬ ਨਹੀਂ ਕਰਨ ਦੇਣਗੇ।